ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Meet Academy ਦੇ ਅਫੀਸ਼ੀਅਲ YouTube channel ਤੇ। ਤੇ Regular ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜਿਹਦੇ ਲਈ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਪੰਜਾਬ ਗਵਰਨਮੈਂਟ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਵੱਖ-ਵੱਖ ਪੋਸਟਾਂ ਦਾ। ਸੈਲਰੀ ਬਹੁਤ ਵਧੀਆ ਰਹਿਣ ਵਾਲੀ ਹੈ ਜੀ। ਤੇ ਗੱਲ ਕਰਾਂ ਤਾਂ ਬਹੁਤ ਵਧੀਆ ਪੋਸਟਾਂ ਜਿਹੜੀਆਂ ਨੇ ਉਹ ਆਊਟ ਹੋਈਆਂ ਨੇ। ਕੈਂਡੀਡੇਟ ਜ਼ਰੂਰ ਅਪਲਾਈ ਕਰਨ ਜਿਨ੍ਹਾਂ ਨੇ ਹਾਲੇ ਤੱਕ ਇਹਦੇ ਲਈ ਅਪਲਾਈ ਨਹੀਂ ਕੀਤਾ। ਤਾਂ ਕੈਂਡੀਡੇਟਸ ਨੂੰ ਰਿਕੁਐਸਟ ਹੈ, ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ ਕਿੱਥੋਂ ਅਪਲਾਈ ਹੋਣਾ, ਕਿੱਦਾਂ ਅਪਲਾਈ ਕਰਨਾ ਹੈ ਤੇ ਕਿਹੜਾ ਨੋਟੀਫਿਕੇਸ਼ਨ ਆਊਟ ਹੋਇਆ ਹੈ। ਸੋ ਵੀਡੀਓ ਪੂਰੀ ਨਹੀਂ ਦੇਖੋਗੇ ਤਾਂ ਤੁਹਾਨੂੰ ਸਮਝ ਨਹੀਂ ਆਏਗਾ। ਫਿਰ ਤੁਸੀਂ ਕਮੈਂਟ ਬਾਕਸ 'ਚ ਪੁੱਛੋਗੇ, ਸਰ ਲਿੰਕ ਕਿੱਥੇ ਹੈ ਜੀ, ਅਪਲਾਈ ਕਿੱਦਾਂ ਹੋਣਾ ਹੈ ਜੀ, ਕਿ ਮੈਂ ਐਲੀਜੀਬਲ ਹੈ ਕਿ ਨਹੀਂ ਹੈ। ਤੁਸੀਂ ਇੱਕ ਵਾਰੀ ਕੁਆਲੀਫਿਕੇਸ਼ਨ ਪੜ੍ਹ ਲਿਆ ਕਰੋ, ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਹੈ। ਨੋਟੀਫਿਕੇਸ਼ਨ ਤੁਸੀਂ ਰੀਡ ਆਊਟ ਨਹੀਂ ਕਰਦੇ, ਬਿਨਾਂ ਉਹ ਤੋਂ ਤੁਹਾਨੂੰ ਸਮਝ ਨਹੀਂ ਆਏਗੀ। ਔਰ ਕੁਝ ਲੋਕ ਹਵਾ 'ਚ ਹੀ ਕਮੈਂਟ ਕਰਦੇ ਰਹਿੰਦੇ ਨੇ ਕਿ ਇੰਨੀਆਂ ਭਰਤੀਆਂ ਨਿਕਲਦੀਆਂ ਨਹੀਂ, ਤੂੰ ਦੱਸ ਦਿੰਦਾ। ਮੈਂ ਸਰ ਤੁਹਾਨੂੰ ਉਹੀ ਦੱਸਦਾ ਜਿਹੜਾ ਨੋਟੀਫਿਕੇਸ਼ਨ ਹੁੰਦਾ। ਵੀਡੀਓ ਨੂੰ ਪੂਰਾ ਵੇਖੋ ਤੇ ਨੋਟੀਫਿਕੇਸ਼ਨ ਵੀ ਪਤਾ ਲੱਗ ਜਾਊਗਾ ਕਿੱਥੋਂ ਆਇਆ, ਠੀਕ ਹੈ। ਕਿਉਂਕਿ ਮੈਂ ਹਮੇਸ਼ਾ ਵੀਡੀਓ ਦੇ ਐਂਡ ਵਿੱਚ ਦੱਸਦਾ ਨੋਟੀਫਿਕੇਸ਼ਨ ਕਿਹੜੇ ਡਿਪਾਰਟਮੈਂਟ ਵੱਲੋਂ ਹੈ ਤੇ ਕਿੱਥੋਂ ਅਪਲਾਈ ਹੋਣਾ, ਠੀਕ ਹੈ। ਸੋ ਵੀਡੀਓ ਨੂੰ ਪੂਰਾ ਦੇਖਿਓ। ਚੱਲਦੇ ਹਾਂ ਨੋਟੀਫਿਕੇਸ਼ਨ ਤੇ, ਜ਼ਿਆਦਾ ਆਪਾਂ ਇਹ 'ਚ ਗੱਲਬਾਤ ਨਹੀਂ ਕਰਾਂਗੇ, ਚੱਲਦੇ ਹਾਂ ਸਿੱਧਾ ਨੋਟੀਫਿਕੇਸ਼ਨ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਅਪਲਾਈ ਕਰਨਾ ਜਿਹੜਾ ਹੈ ਜੀ ਆਲਰੇਡੀ 22/7/2025 ਤੋਂ ਸਟਾਰਟ ਹੋ ਚੁੱਕਾ ਹੈ। 18/8/2025 ਤੱਕ ਤੁਸੀਂ ਇਹਦੇ ਲਈ ਅਪਲਾਈ ਕਰਨਾ ਹੈ 5 ਵਜੇ ਤੱਕ, ਠੀਕ ਹੈ। ਤੇ 20/8 ਤੱਕ ਤੁਸੀਂ ਐਪਲੀਕੇਸ਼ਨਸ ਦੀ ਜਿਹੜੀ ਐਪਲੀਕੇਸ਼ਨ ਫੀ ਹੈ ਉਹ ਭਰ ਦੇਣੀ ਹੈ। ਇਸ ਦੇ ਵਿੱਚ ਤੁਹਾਡੀਆਂ ਜਿਹੜੀਆਂ ਪੋਸਟਾਂ ਨੇ 245 ਜਿਹੜੀਆਂ ਨੇ ਵੱਖ-ਵੱਖ ਵਿਭਾਗਾਂ 'ਚ ਸੀਨੀਅਰ ਸਹਾਇਕ ਦੀਆਂ ਨੇ। ਉਸ ਤੋਂ ਬਾਅਦ 62 ਪੋਸਟਾਂ ਜਿਹੜੀਆਂ ਤੁਹਾਡੀ ਲੋਕਲ ਆਡਿਟ ਵਿੰਗ ਦੇ ਵਿੱਚ ਜੂਨੀਅਰ ਆਡੀਟਰ ਦੀਆਂ। ਫਿਰ ਵਿੱਤ ਖਜ਼ਾਨਾ, ਖਜ਼ਾਨਾ ਲੇਖਾ ਦੇ ਵਿੱਚ 14 ਵੈਕੈਂਸੀਜ਼ ਨੇ। ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਦੇ ਵਿੱਚ ਜ਼ਿਲ੍ਹਾ ਖਜ਼ਾਨਚੀ ਦੀ ਇੱਕ ਪੋਸਟ ਹੈ ਜੀ। ਵਿੱਤ ਵਿਭਾਗ ਖਜ਼ਾਨਾ ਅਤੇ ਲੇਖਾ ਦੇ ਵਿੱਚ ਖਜ਼ਾਨਾ ਆਫੀਸਰ ਦੀ 36 ਪੋਸਟਾਂ ਨੇ। ਪੰਜਾਬ ਗੋਦਾਮ ਨਿਗਮ ਦੇ ਵਿੱਚ ਸਬ ਡਿਵੀਜ਼ਨਲ ਆਫੀਸਰ ਦੀਆਂ ਸਿਵਲ ਦੀਆਂ ਦੋ ਪੋਸਟਾਂ ਨੇ। ਉਸ ਤੋਂ ਬਾਅਦ ਸੈਕਸ਼ਨ ਆਫੀਸਰ ਸਿਵਲ ਦੀਆਂ ਪੰਜਾਬ ਰਾਜ ਗੋਦਾਮ ਨਿਗਮ ਸੇਮ ਉਸ ਦੇ ਵਿੱਚ ਚਾਰ ਪੋਸਟਾਂ ਨੇ। ਸੇਮ ਡਿਪਾਰਟਮੈਂਟ ਦੇ ਵਿੱਚ ਸੈਕਸ਼ਨ ਆਫੀਸਰ ਦੀਆਂ ਤਿੰਨ ਪੋਸਟਾਂ ਨੇ। ਟੋਟਲ 367 ਪੋਸਟਾਂ ਜਿਹੜੀਆਂ ਨੇ ਉਹ ਆਊਟ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਕੈਂਡੀਡੇਟ ਨੂੰ ਜਿਹੜਾ ਇੱਥੇ ਉਹਨਾਂ ਨੇ ਲਿਖਿਆ ਹੋਇਆ ਪ੍ਰੋਪਰ ਕੈਟਾਗਰੀ ਵਾਈਜ਼, ਤੁਸੀਂ ਜਿਸ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ ਆਪਣੀ ਕੈਟਾਗਰੀ ਦੇ ਅੱਗੇ ਜੇ ਪਈਆਂ ਵੀ ਪੋਸਟਾਂ ਜਿਹੜੀਆਂ ਨੇ ਉਹ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀਆਂ ਕਿੰਨੀਆਂ ਬਾਈਫਰਕੇਟ ਕੀਤੀਆਂ ਹੈ। ਇਹ ਆ ਜਾਂਦੇ ਨੇ ਨੈਕਸਟ ਤੁਹਾਡੇ ਕੈਟਾਗਰੀ ਕੋਡ। ਜਦੋਂ ਆਨਲਾਈਨ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਆਪਣੀ ਕੈਟਾਗਰੀ ਦਾ ਕੋਡ ਭਰਨਾ ਪੈਂਦਾ ਹੈ, ਜਿਨ੍ਹਾਂ ਨੂੰ ਪਤਾ ਲੱਗਦਾ ਕਿਹੜੀ ਕੈਟਾਗਰੀ ਹੈ ਤੁਹਾਡੀ। ਇੱਥੇ ਕੈਟਾਗਰੀ ਲਿਖਿਆ ਨੇ, ਪੜ੍ਹ ਕੇ ਇੱਥੋਂ ਕੋਡ ਲੈ ਕੇ ਅਪਲਾਈ ਕਰ ਦਿਓ। ਲੇਕਿਨ ਕੋਡ ਉਹੀ ਭਰਿਓ ਜਿਹਦਾ ਤੁਹਾਡਾ ਸਰਟੀਫਿਕੇਟ ਅਵੇਲੇਬਲ ਹੋਵੇ ਤੁਹਾਡੇ ਕੋਲ, ਤਾਂ ਕਿ ਰਿਜ਼ਰਵੇਸ਼ਨ ਦੇ ਟਾਈਮ ਤੇ ਤੁਹਾਡੀ ਰਿਜੈਕਸ਼ਨ ਨਾ ਹੋ ਜਾਏ, ਠੀਕ ਹੈ, ਫਾਰਮ ਦੀ। ਉਸ ਤੋਂ ਬਾਅਦ ਨੈਕਸਟ ਗੱਲ ਕਰਦੇ ਹਾਂ ਇਸ ਦੇ ਵਿੱਚ ਕੈਂਡੀਡੇਟਸ ਦੀ, ਜਿਹਦੇ ਵਿੱਚ ਕੁਆਲੀਫਿਕੇਸ਼ਨ ਦੀ ਗੱਲ ਕਰਾਂਗੇ। ਸੀਨੀਅਰ ਸਹਾਇਕ ਦੇ ਲਈ ਬੈਚਲਰ ਡਿਗਰੀ ਤੁਸੀਂ ਕਿਸੇ ਵੀ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਕੀਤੀ ਹੋਈ ਅਪਲਾਈ ਕਰ ਸਕਦੇ ਹੋ। ਤੇ qualifies in competitive test specific by appointing, ਜਿਹੜਾ ਤੁਹਾਡਾ ਟੈਸਟ ਹੋਏਗਾ ਉਹ ਤੁਹਾਨੂੰ ਇੱਥੇ ਕੁਆਲੀਫਾਈ ਕਰਨਾ ਪਏਗਾ, ਠੀਕ ਹੈ। 120 ਘੰਟੇ ਦਾ ਕੋਰਸ ਤੁਹਾਡਾ ਜਿਹੜਾ ਹੈ ਹੋਣਾ ਚਾਹੀਦਾ, ਜੋ ਕਿ ਕੰਪਿਊਟਰ ਔਰ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਹੋਣਾ ਚਾਹੀਦਾ, ਠੀਕ ਹੈ। ਔਰ ਜਾਂ ਫਿਰ ਤੁਹਾਡੇ ਕੋਲ ਓ ਲੈਵਲ ਸਰਟੀਫਿਕੇਟ ਹੈਗਾ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਜੂਨੀਅਰ ਆਡੀਟਰ ਦੇ ਲਈ ਡਿਗਰੀ ਜਿਹੜੀ ਹੈ ਤੁਸੀਂ ਬੀਕਾਮ ਕੀਤੀ ਫਸਟ ਡਿਵੀਜ਼ਨ ਦੇ ਨਾਲ, ਔਰ ਮਤਲਬ ਜਾਂ ਫਿਰ ਤੁਸੀਂ ਐਮਏ ਕੀਤੀ ਹੋਈ ਹੈ ਸੈਕਿੰਡ ਡਿਵੀਜ਼ਨ ਦੇ ਨਾਲ, ਤਾਂ ਵੀ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਜੂਨੀਅਰ ਆਡੀਟਰ ਦੇ ਲਈ ਤੁਹਾਡੀ ਇੱਥੇ ਬੀਕਾਮ ਫਸਟ ਡਿਵੀਜ਼ਨ ਦੇ ਵਿੱਚ ਜਾਂ ਫਿਰ ਐਮਕਾਮ ਸੈਕਿੰਡ ਡਿਵੀਜ਼ਨ 'ਚ ਕੀਤੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜ਼ਿਲ੍ਹਾ ਖਜ਼ਾਨਚੀ ਮਤਲਬ ਜਿਹੜਾ ਹੈਗਾ ਉਹਦੇ ਵਿੱਚ ਗ੍ਰੈਜੂਏਸ਼ਨ ਵਾਲੇ ਅਪਲਾਈ ਕਰ ਸਕਦੇ ਨੇ। ਖਜ਼ਾਨਾ ਆਫੀਸਰ ਦੇ ਲਈ ਵੀ ਤੁਹਾਡੇ ਜਿਹੜੇ ਗ੍ਰੈਜੂਏਟ ਅਪਲਾਈ ਕਰ ਸਕਦੇ ਨੇ। ਸਬ ਡਿਵੀਜ਼ਨਲ ਆਫੀਸਰ ਦੇ ਲਈ graduation in civil engineering first ਔਰ ਸੈਕਿੰਡ ਕਲਾਸ ਦੇ ਵਿੱਚ ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ। ਸੈਕਸ਼ਨ ਆਫੀਸਰ ਦੇ ਲਈ ਤੁਹਾਡਾ ਡਿਪਲੋਮਾ ਹੋਣਾ ਚਾਹੀਦਾ ਜੀ ਸਿਵਲ ਇੰਜੀਨੀਅਰਿੰਗ ਦੇ ਵਿੱਚ, ਤਾਂ ਅਪਲਾਈ ਕਰ ਸਕਦੇ ਹੋ। ਸੈਕਸ਼ਨ ਆਫੀਸਰ ਦੇ ਲਈ ਵੀ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਹੋਣਾ ਜ਼ਰੂਰੀ ਹੋਵੇਗਾ, ਠੀਕ ਹੈ ਜੀ। ਇਸ ਦੇ ਵਿੱਚ ਸੈਲਰੀ ਦੀ ਗੱਲ ਕਰਾਂ ਤਾਂ ਸੀਨੀਅਰ ਸਹਾਇਕ ਦੀ 35,400, ਜੂਨੀਅਰ ਆਡੀਟਰ ਸਥਾਨਕ ਫੰਡ ਲੇਖਾ ਦੀ 35,400, ਜੂਨੀਅਰ ਆਡੀਟਰ ਖਜ਼ਾਨਾ ਲੇਖਾ ਦੀ 35,400, ਜ਼ਿਲ੍ਹਾ ਖਜ਼ਾਨਚੀ ਦੀ 35,400, ਖਜ਼ਾਨਾ ਆਫੀਸਰ ਦੀ 35,400, ਸਬ ਡਿਵੀਜ਼ਨਲ ਆਫੀਸਰ ਦੀ 47,600, ਸੈਕਸ਼ਨ ਆਫੀਸਰ ਸਿਵਲ ਦੀ 35,400, ਸੈਕਸ਼ਨ ਆਫੀਸਰ ਬਿਜਲੀ ਦੀ 35,400 ਰਹੇਗੀ। ਸੈਲਰੀ ਚੈੱਕ ਕਰ ਲਿਓ। 18 ਤੋਂ 37 ਸਾਲ ਤੱਕ ਦੇ ਕੈਂਡੀਡੇਟ ਐਲੀਜੀਬਲ ਨੇ। 3 ਤੋਂ ਲੈ ਕੇ 10 ਸਾਲ ਤੱਕ ਦੀ ਏਜ ਰਿਲੈਕਸੇਸ਼ਨ ਰਿਜ਼ਰਵ ਕੈਟਾਗਰੀ ਨੂੰ ਇੱਥੇ ਮਿਲੇਗੀ। ਚੈੱਕ ਕਰਕੇ ਅਪਲਾਈ ਕਰ ਲਿਓ। ਤੇ ਇਸ ਦੇ ਵਿੱਚ ਗੱਲ ਕਰਦੇ ਹਾਂ ਕੈਟਾਗਰੀ ਵਾਈਜ਼ ਐਪਲੀਕੇਸ਼ਨ ਫੀ ਦੀ। 1000 ਰੁਪਇਆ ਜਿਹੜਾ ਹੈ ਉਹ ਜਨਰਲ ਕੈਟਾਗਰੀ ਤੇ ਸੁਤੰਤਰਤਾ ਸੰਗਰਾਮੀ ਖਿਡਾਰੀ ਕੈਂਡੀਡੇਟ ਨੂੰ ਦੇਣਾ ਹੋਵੇਗਾ। ਆਨਲਾਈਨ ਹੀ ਭਰਨਾ ਹੈ, credit card, debit card, bank draft ਦੇ ਥਰੂ, ਜੋ ਕਿ ਸਿਰਫ ਹੁਣ ਤੁਸੀਂ ਡਿਪਾਰਟਮੈਂਟ ਦੇ ਹੀ ਡਿਟੇਲ ਦੇ ਵਿੱਚ ਭਰੋਗੇ, ਠੀਕ ਹੈ। ਐਸਸੀ, ਬੀਸੀ ਤੇ ਈਡਬਲਯੂਐਸ ਨੂੰ 250 ਰੁਪਇਆ, ਸਾਬਕਾ ਫੌਜੀ ਡਿਪੈਂਡੈਂਟ ਨੂੰ 200, ਦਿਵਿਆਂਗ ਹੈਂਡੀਕੈਪ ਕੈਂਡੀਡੇਟ ਜਿਹੜੇ ਨੇ ਉਹਨਾਂ ਨੂੰ 500 ਰੁਪਏ ਐਪਲੀਕੇਸ਼ਨ ਫੀ ਦੇਣੀ ਹੈ। ਆਨਲਾਈਨ ਅਪਲਾਈ ਕਰਨ ਦੀ ਇੱਥੇ ਪੂਰੀ ਡਿਟੇਲ ਲਿਖੀ ਹੋਈ ਹੈ। ਤੁਹਾਡਾ ਇੱਥੇ multiple choice question, written test ਹੋਵੇਗਾ ਤੇ ਲਿਖਤੀ ਪ੍ਰੀਖਿਆ। ਸਿਲੇਬਸ ਜਿਹੜਾ ਇਹਨਾਂ ਨੇ ਪੈਟਰਨ ਦਿੱਤਾ ਹੋਇਆ, ਚੈੱਕ ਕਰ ਲਿਓ। ਆਨਲਾਈਨ ਐਡਮਿਟ ਕਾਰਡ ਜ਼ਰੂਰ ਤੁਸੀਂ ਡਾਊਨਲੋਡ ਕਰ ਲੈਣਾ ਪੇਪਰ ਤੋਂ ਪਹਿਲਾਂ, ਠੀਕ ਹੈ। ਬਾਕੀ ਆਨਲਾਈਨ ਅਪਲਾਈ ਕਰਨ ਦੀ ਪੂਰੀ ਵਿਧੀ ਇੱਥੇ ਲਿਖੀ ਹੋਈ ਹੈ, ਠੀਕ ਹੈ। ਇਹਨਾਂ ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰਨ ਦੇ ਲਈ ਤੁਸੀਂ ਇਹ ਸਟੈਪ ਫੋਲੋ ਕਰ ਲਿਓ। ਕੋਈ ਔਖੇ ਸਟੈਪ ਨਹੀਂ ਹੈਗੇ। ਅਗਰ ਤੁਸੀਂ ਨਾਰਮਲੀ ਵੀ ਅਪਲਾਈ ਕਰਦੇ ਹੋ, ਕੰਪਿਊਟਰ ਤੋਂ ਕਰਿਓ, ਮੋਬਾਈਲ ਤੋਂ ਕਈ ਆਪਸ਼ਨਸ ਹਾਈਡ ਰਹਿੰਦੀਆਂ ਨੇ। ਸੋ ਤੁਸੀਂ ਇਹ ਕਰਨ ਦੀ ਕੋਸ਼ਿਸ਼ ਵੀ ਕਰੋਗੇ ਤਾਂ ਫਾਰਮ ਰਿਫਰੈਸ਼ ਹੋ ਗਿਆ ਤਾਂ ਦਿੱਕਤ ਹੋ ਸਕਦੀ ਹੈ। ਸੋ ਤੁਸੀਂ ਆਨਲਾਈਨ ਅਪਲਾਈ ਕਰਿਓ ਸਟੇਬਲ ਇੰਟਰਨੈਟ ਕਨੈਕਸ਼ਨ ਦੇ ਨਾਲ, ਠੀਕ ਹੈ। ਬਾਕੀ ਫਿਰ ਵੀ ਕੋਈ ਦਿੱਕਤ ਆਵੇਗੀ ਅਪਲਾਈ ਕਰਨ ਦੇ ਵਿੱਚ ਤਾਂ ਕਮੈਂਟ 'ਚ ਪੁੱਛ ਸਕਦੇ ਹੋ, ਲੇਕਿਨ ਸੇਮ ਚੀਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮੈਂ ਆਲਰੇਡੀ ਟੈਲੀਗ੍ਰਾਮ ਗਰੁੱਪ 'ਚ ਦੇ ਦਿੱਤਾ, ਜਾ ਕੇ ਚੈੱਕ ਕਰਕੇ ਅਪਲਾਈ ਕਰ ਲੈਣਾ। ਇਹ ਸੀਗਾ ਅੱਜ ਦਾ ਨੋਟੀਫਿਕੇਸ਼ਨ ਤੇ ਮਿਲਦੇ ਹਾਂ ਜੀ ਨਵੇਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੀ ਧੰਨਵਾਦ ਜੀ।